ਮੈਂ Nirmal Kaur Nimmi, ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਤੁਹਾਨੂੰ ਸੁਣਾਉਣ ਲੱਗੇ ਹਾਂ ਜੀ ਗੀਤ, ਨਾਲ ਮੇਰੇ ਗਾਣਗੇ ਮਾਤਾ ਜੀ। ਤੇ ਅਸੀਂ ਨਾ ਇੱਕ ਸਾਲ ਪਹਿਲਾਂ ਇਹ ਗੀਤ ਗਾਇਆ ਸੀਗਾ, ਬਾਜੀਗਰ ਹੈ ਬਾਜੀ ਪਾਉਂਦਾ। ਤੇ ਇਹ ਗੀਤ ਅਸੀਂ ਨਾ ਆਪ ਤਿਆਰ ਕੀਤਾ ਸੀਗਾ, ਕਿਉਂਕਿ ਗੀਤਾਂ ਦੇ ਵਿੱਚ ਇਹ ਗੀਤ ਨਹੀਂ ਸੀਗਾ ਬਾਜੀਗਰ ਵਾਲਾ। ਤੇ ਇੱਕ ਮੈਂ ਬਾਂਦਰ ਦੇਖਣ ਜਾਣਾ ਵੇ ਪਵੇ ਤਮਾਸ਼ਾ ਬਾਂਦਰ ਦਾ, ਉਹ ਵੀ ਗੀਤ ਅਸੀਂ ਤਿਆਰ ਕਰ ਰਹੇ ਹਾਂ। ਤੇ ਇੱਕ ਗੀਤ ਅਸੀਂ ਨੇ ਹੋਰ ਤਿਆਰ ਕੀਤਾ ਹੈਗਾ, ਤੇ ਹੋਲੀ ਦਾ ਵੀ ਕੋਈ ਗੀਤ ਨਹੀਂ ਸੀਗਾ, ਉਹ ਵੀ ਅਸੀਂ ਆਪ ਤਿਆਰ ਕੀਤਾ ਹੈਗਾ, ਦਿਓਰ ਭਰਜਾਈ ਦਾ। ਤੇ ਜਿਹੜਾ ਅੱਜ ਗੀਤ ਗਾਵਾਂਗੇ ਅਸੀਂ, ਇਹ ਬਾਜੀਗਰ ਹੈ ਬਾਜੀ ਪਾਉਂਦਾ, ਮੈਂ ਬਾਜੀ ਦੇਖਣ ਜਾਣਾ ਵੇ ਰਾਂਝਣਾ ਬਾਜੀਗਰ ਹੈ ਬਾਜੀ ਪਾਉਂਦਾ। ਤੇ ਆਹ ਵਾਲਾ ਗੀਤ ਹੈ ਜੀ ਇਹ। ਤੇ ਕੁਛ ਟੱਪੇ ਬੇਬੇ ਨੇ ਮੈਨੂੰ ਦੱਸੇ ਤੇ ਕੁਛ ਮੈਂ ਤਿਆਰ ਕੀਤੇ ਤੇ ਇਸ ਤਰ੍ਹਾਂ ਅਸੀਂ ਇਹਨੂੰ ਤਿਆਰ ਕੀਤਾ ਹੈ। ਤੇ ਇਹ ਲਫ਼ਜ਼ਾਂ ਦੀ ਜੋਤ ਬੁੱਕ ਦੇ ਵਿੱਚ ਮੇਰਾ ਗੀਤ ਇਹ ਛਪਿਆ ਹੋਇਆ ਜੀ। ਤੇ ਅੱਜ ਅਸੀਂ ਇਹ ਤੁਹਾਨੂੰ ਗੀਤ ਗਾ ਕੇ ਸੁਣਾਵਾਂਗੇ। ਤੇ ਬੀਬੀ ਜੀ ਤੋਂ ਪੁੱਛਦੇ ਹਾਂ ਵੀ ਪਹਿਲਾਂ ਬਾਜੀਗਰ ਕਿੱਦਾਂ ਬਾਜੀ ਪਾਉਂਦੇ ਹੁੰਦੇ ਸੀਗੇ। ਬੇਬੇ।
ਹਾਂ ਭਾਈ।
ਦੱਸੋ ਫਿਰ ਸਾਨੂੰ, ਤੇ ਵੀ ਬਾਜੀ ਪਾਉਂਦੇ ਹੁੰਦੇ ਸੀ, ਜਿਵੇਂ ਉਹ ਕੁੜੀ ਹੁੰਦੀ ਹੈ, ਵਿਆਹੀ ਆ ਜਾਂਦੀ ਹੈ।
ਹਾਂ।
ਤੇ ਫਿਰ ਉਹ ਕੀ ਕਹਿੰਦੀ ਆਪਣੇ, ਮਤਲਬ ਕਿ ਵੀ ਛੋਟੀ ਉਮਰ 'ਚ ਵਿਆਹ ਕਰ ਦਿੰਦੇ ਸੀ?
ਛੋਟੀ ਉਮਰ 'ਚ ਵਿਆਹ ਹੋ ਜਾਂਦਾ ਸੀ ਭਾਈ। ਜਾਂ ਪਹਿਲਾਂ ਬਾਜੀ ਪਾਉਂਦੇ ਤੇ ਬਾਜੀਗਰ ਪਾਉਂਦਾ ਹੁੰਦਾ ਬਾਜੀ, ਉਹ ਫਿਰ ਦੇਖਣ ਜਾਂਦੀ ਹੁੰਦੀ ਆ, ਆਪਣੇ ਮਾਂ ਪਿਓ ਨਾਲ ਜਾਂਦੀ ਬਾਜੀ ਦੇਖਣ।
ਅੱਛਾ।
ਫਿਰ ਉਹ ਛੋਟੀ ਜਿਹੀ ਦਾ ਵਿਆਹ ਕਰਤਾ। ਫਿਰ ਉੱਥੇ ਭਾਈ ਪਵੇ ਬਾਜੀ ਸਹੁਰੀਂ। ਉੱਥੇ ਸਹੁਰੀ ਕਹਿਣ ਲੱਗ ਗਈ ਆਪਦੇ ਘਰ ਵਾਲੇ ਨੂੰ ਵੀ ਮੈਂ ਬਾਜੀ ਦੇਖਣ ਜਾਣਾ ਹੈ। ਘਰ ਵਾਲਾ ਕਹਿੰਦਾ, ਮੈਨੂੰ ਸੰਗ ਜਿਹੀ ਲੱਗਦੀ, ਮੇਰੀ ਮਾਂ ਨੂੰ ਲੈ ਜਾ।
ਨਾ, ਮੇਰੀ ਭੈਣ ਨੂੰ ਲੈ ਜਾ।
ਮੇਰੀ ਭੈਣ ਨੂੰ ਲੈ ਜਾ।
ਭੈਣ ਕਹਿੰਦੀ ਮੈਂ ਤਾਣਾ ਤਣਦੀ ਆ।
ਭੈਣ ਕਹਿੰਦੀ ਮੈਂ ਤਾਣਾ ਤਣਦੀ ਨਹੀਂ ਭਾਬੋ, ਮਾਂ ਮੇਰੀ ਨੂੰ ਲੈ ਜਾ। ਹੈਂ, ਮਾਂ ਕਹਿੰਦੀ ਮੈਂ ਬਸ ਤੈਨੂੰ ਭਾਈ ਸ਼ਰੀਕੇ ਨਾਲ ਤੋਰ ਦਿੰਦੀ ਹਾਂ।
ਹਾਂ।
ਤੂੰ ਸ਼ਰੀਕੇ ਨਾਲ ਵਗ ਜਾ ਧੀਏ।
ਹਾਂ, ਵੀ ਕੱਲੀ ਨਾ ਜਾਈਂ।
ਕੱਲੀ।
ਉਹ ਕਹਿ ਰਹੀ ਹੈ ਕਿ ਵੀ ਤੂੰ ਕਬੀਲੇ ਨਾਲ ਚਲੀ ਜਾ, ਹਨਾ?
ਕਬੀਲੇ ਨਾਲ ਵਗ ਜਾ, ਸੱਸ ਕਹਿੰਦੀ ਹੈ। ਫਿਰ ਸੱਸ ਨੂੰ ਕਹਿੰਦੀ ਹੈ, ਮੈਂ ਕੱਲੀ ਓ ਰਹਿ ਗਈ ਨੀ।
ਤੁਰ ਗਿਆ ਸਾਰਾ ਕਬੀਲਾ।
ਤੁਰ ਗਿਆ ਸਾਰਾ ਕਬੀਲਾ। ਤੈਂ ਕੱਲੀ ਨਹੀਂ ਜਾਣਾ ਨੀ ਨੂੰਹੇ, ਤੈਨੂੰ ਨਾਲ ਰਲਾ ਦੂੰ ਕਬੀਲਾ।
ਹਾਂ, ਵੀ ਤੈਨੂੰ ਕਬੀਲੇ ਦੇ ਨਾਲ ਰਲਾ ਦੂੰਗੀ।
ਕਬੀਲੇ ਦੇ ਨਾਲ ਰਲਾ ਦੂੰ ਤੈਨੂੰ ਭਾਈ, ਤੈਨੂੰ ਮੈਂ ਲੈ ਕੇ ਜਾਂਦੀ ਹਾਂ, ਕੋਈ ਨਾ।
ਮੈਂ ਨਾਲੇ ਚੱਲੂ ਨੀ।
ਨਾਲੇ ਚੱਲੂ ਨੀ ਉਹ।
ਰਲ ਜੂ ਨਾਲ ਕਬੀਲਾ।
ਨਾ, ਰਲ ਜੂ ਨਾਲ।
ਵੀ ਸਾਰਾ ਕਬੀਲਾ ਜਿਹੜਾ ਆਪਣੇ ਨਾਲ ਰਲ ਜੂਗਾ ਜਾ ਕੇ ਨਾ।
ਰਲ ਜੂਗਾ ਭਾਈ, ਮੈਂ ਤੈਨੂੰ ਕੱਲੀ ਚ ਕੋਈ ਨਾ, ਜੇ ਤੈਂ ਬਾਜੀ ਦੇਖਣੀ, ਮੈਂ ਤੈਨੂੰ ਦਿਖਾ ਦੇਣੀ ਧੀਏ, ਕੋਈ ਨਾ। ਅੱਗੇ ਸੱਸਾਂ ਜਿਹੀਆਂ ਹੁੰਦੀਆਂ ਵਿੱਚ, ਬਥੇਰੇ ਚੰਗੀਆਂ ਹੁੰਦੀਆਂ ਤੀਆਂ।
ਸਹੀ ਗੱਲ ਹੈ ਬੀਬੀ, ਉਹ ਛੋਟੇ ਛੋਟੇ ਹੁੰਦੇ ਵਿਆਹ ਤਾਂ ਕਰ ਦਿੰਦੇ ਸੀਗੇ ਵਿਚਾਰਿਆਂ ਦਾ, ਉਹਨਾਂ ਦਾ ਰੰਗ ਤਮਾਸ਼ੇ ਦੇਖਣ ਨੂੰ ਜੀ ਕਰਦਾ ਸੀ ਨਾ।
ਕਰਦਾ ਸੀ,
ਕਿਤੇ ਬਾਂਦਰ ਦਾ ਤਮਾਸ਼ਾ ਪੈਣ ਲੱਗਿਆ ਤਾਂ ਉਹਨਾਂ ਦੇ ਅੰਦਰ ਹੁੰਦਾ ਸੀਗਾ ਕਿ ਅਸੀਂ ਭੱਜ ਕੇ ਜਾ ਕੇ
ਭੱਜ ਕੇ ਜਾ ਕੇ, ਜਿਵੇਂ ਪੇਕੀਂ ਜਾਂਦੀਆਂ ਨੇ ਵੀ ਅਸੀਂ ਸਹੁਰੇ
ਕਿਤੇ ਮੱਲਾਂ ਦੇ ਘੋਲ ਹੋ ਰਹੇ ਨੇ, ਉਹ ਵੀ ਦੇਖਣ ਜਾਂਦੀਆਂ ਸੀ। ਜੇ ਕਿਤੇ ਕਵੀਸਰੀ ਲੱਗਦੀ ਸੀ, ਉਹ ਵੀ ਸੁਣਨ ਜਾਂਦੀਆਂ ਸੀ ਨਾ।
ਹਾਂ।
ਵੀ ਇਸ ਤਰ੍ਹਾਂ ਮਤਲਬ ਕਿ ਛੋਟੀ ਹੁੰਦੀ ਬਚਪਨ 'ਚ ਜਿਵੇਂ ਜਿਵੇਂ ਉਹ ਜਾਂਦੀ ਸੀ ਆਪਣੇ ਮਾਂ ਬਾਪਾਂ ਨਾਲ, ਉਵੇਂ ਉਵੇਂ ਉਹਦਾ ਦਿਲ ਕਰਦਾ ਸੀਗਾ ਸਹੁਰੇ ਘਰ ਆ ਕੇ ਕਿ ਮੈਂ ਇੱਥੇ ਵੀ, ਜਦੋਂ ਵੀ ਉਹਨੂੰ ਪਤਾ ਲੱਗਦਾ ਸੀ ਵੀ ਪਿੰਡ ਦੇ ਵਿੱਚ ਹੁਣ ਆਹ ਮਤਲਬ ਕਿ ਇੱਦਾਂ ਤਮਾਸ਼ਾ ਹੋ ਰਿਹਾ ਨਾ, ਫਿਰ ਉਹਦਾ ਦਿਲ ਕਰਦਾ ਸੀ ਮੈਂ ਦੇਖ ਕੇ ਆਵਾਂ।
ਜਾਣ ਨੂੰ। ਉਹ ਪਹਿਲਾਂ ਭਾਈ ਲੇਲਪਣੇ 'ਚ ਰਹਿੰਦੀਆਂ ਨੇ, ਐ ਨਹੀਂ ਕਹਿੰਦੀਆਂ, ਸਭ ਨਹੀਂ ਮੰਨਦੀਆਂ ਵੀ ਮੈਂ ਸਹੁਰੀ ਆਈ ਹੋਈ ਹਾਂ। ਉਹੀ ਪੇਕਿਆਂ ਵਾਲੀਆਂ ਗੱਲਾਂ ਯਾਦ ਰਹਿੰਦੀਆਂ ਨੇ।
ਤਕੀਏ ਪੈਂਦੀ ਬਾਜੀ।
ਹਾਂ।
ਤਕੀਏ, ਵੇ ਤੂੰ ਬਾਜੀ ਕਿਉਂ ਨਹੀਂ ਦੇਖਦਾ, ਤਕੀਏ ਪੈਂਦੀ ਬਾਜੀ। ਹਾਂ, ਇਹ ਵੀ ਕਹਿੰਦੇ ਹੁੰਦੇ ਆ ਨਾ। ਹਾਂ, ਇਹ ਉਹੀ ਬਾਜੀ ਹੈ ਨਾ।
ਉਹੀ ਬਾਜੀ ਆ ਇਹ।
ਠੀਕ ਹੈ ਜੀ, ਹੁਣ ਅਸੀਂ ਤੁਹਾਨੂੰ ਸੁਣਾਉਣ ਲੱਗੇ ਹਾਂ ਜੀ ਗੀਤ। ਤੇ ਸਾਡੇ ਗੀਤ ਨੂੰ ਜ਼ਰੂਰ ਅੱਗੇ ਤੋਂ ਅੱਗੇ ਸ਼ੇਅਰ ਕਰਨਾ ਜੀ, ਲਾਈਕ, ਕਮੈਂਟ ਕਰਨਾ ਜੀ ਤੇ ਸਬਸਕ੍ਰਾਈਬ ਵੀ ਕਰ ਲੈਣਾ ਜੀ। ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ, ਸਦਾ ਖੁਸ਼ ਰਹੋ ਜੀ। ਪਰਮਾਤਮਾ ਤੁਹਾਨੂੰ ਦੁੱਗਣੀ ਤਿੱਗਣੀ ਤਰੱਕੀ ਦੇਵੇ ਜੀ। ਮੈਂ ਬਾਜੀ ਦੇਖਣ ਜਾਣਾ ਵੇ ਰਾਂਝਣਾ, ਬਾਜੀਗਰ ਬਾਜੀ ਪਾਉਂਦਾ ਵੇ, ਮੈਂ ਬਾਜੀ ਦੇਖਣ ਜਾਣਾ ਵੇ ਰਾਂਝਣਾ, ਬਾਜੀਗਰ ਬਾਜੀ ਪਾਉਂਦਾ। ਮੈਨੂੰ ਸੰਗ ਜਿਹੀ ਲੱਗਦੀ ਨੀ ਗੋਰੀਏ, ਭੈਣ ਮੇਰੀ ਨੂੰ ਲੈ ਜਾ ਨੀ, ਮੈਨੂੰ ਸੰਗ ਜਿਹੀ ਲੱਗਦੀ ਨੀ ਗੋਰੀਏ, ਭੈਣ ਮੇਰੀ ਨੂੰ ਲੈ ਜਾ। ਮੈਂ ਬਾਜੀ ਦੇਖਣ ਜਾਣਾ ਨੀ, ਨਣਦੇ ਬਾਜੀਗਰ ਬਾਜੀ ਪਾਉਂਦਾ ਨੀ, ਮੈਂ ਬਾਜੀ ਦੇਖਣ ਜਾਣਾ ਨੀ, ਨਣਦੇ ਬਾਜੀਗਰ ਬਾਜੀ ਪਾਉਂਦਾ। ਮੈਂ ਤਾਣਾ ਤਣਦੀ ਨੀ ਭਾਬੋ ਮਾਂ ਮੇਰੀ ਨੂੰ ਲੈ ਜਾ ਨੀ, ਮੈਂ ਤਾਣਾ ਤਣਦੀ ਨੀ ਭਾਬੋ ਮਾਂ ਮੇਰੀ ਨੂੰ ਲੈ ਜਾ। ਮੈਂ ਬਾਜੀ ਦੇਖਣ ਜਾਣਾ ਨੀ, ਸੱਸੇ ਬਾਜੀਗਰ ਬਾਜੀ ਪਾਉਂਦਾ ਨੀ, ਮੈਂ ਬਾਜੀ ਦੇਖਣ ਜਾਣਾ ਨੀ, ਸੱਸੇ ਬਾਜੀਗਰ ਬਾਜੀ ਪਾਉਂਦਾ। ਤੂੰ ਕੱਲੀ ਨੀ ਜਾਣਾ ਨੀ, ਨੋਹੇ ਨਾਲ ਕਬੀਲੇ ਜਾਣਾ ਨੀ, ਤੂੰ ਕੱਲੀ ਨੀ ਜਾਣਾ ਨੀ, ਨੋਹੇ ਨਾਲ ਕਬੀਲੇ ਜਾਣਾ। ਮੈਂ ਕੱਲੀ ਓ ਰਹਿ ਗਈ ਨੀ, ਸੱਸੇ ਟੁਰ ਗਿਆ ਸਾਰਾ ਕਬੀਲਾ ਨੀ, ਮੈਂ ਕੱਲੀ ਓ ਰਹਿ ਗਈ ਨੀ, ਸੱਸੇ ਟੁਰ ਗਿਆ ਸਾਰਾ ਕਬੀਲਾ। ਮੈਂ ਨਾਲੇ ਚੱਲੂੰ ਨੀ, ਨੋਹੇ ਰਲ ਜੂ ਨਾਲ ਕਬੀਲਾ ਨੀ, ਮੈਂ ਨਾਲੇ ਚੱਲੂੰ ਨੀ, ਨੋਹੇ ਰਲ ਜੂ ਨਾਲ ਕਬੀਲਾ। ਮੈਂ ਬਾਜੀ ਦੇਖਣ ਜਾਣਾ ਨੀ, ਕੁੜੀਓ ਤਕੀਏ ਪੈਂਦੀ ਬਾਜੀ ਨੀ, ਮੈਂ ਬਾਜੀ ਦੇਖਣ ਜਾਣਾ ਨੀ, ਕੁੜੀਓ ਤਕੀਏ ਪੈਂਦੀ ਬਾਜੀ। ਮੈਂ ਬਾਜੀ ਦੇਖੀ ਨੀ, ਕੁੜੀਓ ਤਕੀਏ ਪੈਂਦੀ ਬਾਜੀ ਨੀ, ਮੈਂ ਬਾਜੀ ਦੇਖੀ ਨੀ, ਕੁੜੀਓ ਤਕੀਏ ਪੈਂਦੀ ਬਾਜੀ। ਮੈਂ ਬਾਜੀ ਦੇਖੀ ਨੀ, ਕੁੜੀਓ ਬਾਜੀਗਰ ਬਾਜੀ ਪਾਉਂਦਾ ਨੀ, ਮੈਂ ਬਾਜੀ ਦੇਖੀ ਨੀ, ਕੁੜੀਓ ਬਾਜੀਗਰ ਬਾਜੀ ਪਾਉਂਦਾ। ਦੱਸਣਾ ਜੀ ਸਾਡਾ ਗੀਤ ਕਿੱਦਾਂ ਲੱਗਿਆ ਤੁਹਾਨੂੰ, ਤੇ ਸਾਡੇ ਗੀਤ ਨੂੰ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰਨਾ ਜੀ। ਹਾਂ ਬੇਬੇ ਜੀ, ਤੁਸੀਂ ਕਹੋ ਕੁਛ।
ਹਾਂ ਭਾਈ, ਅਸੀਂ ਇਹ ਗੀਤ ਨਵਾਂ ਬਣਾਇਆ ਬਾਜੀਗਰ ਦਾ, ਹੈਂ, ਅੱਗੇ ਕੋਈ ਨਹੀਂ ਸੀ ਗਾਉਂਦਾ, ਅਸੀਂ ਆਪ ਬਣਾਇਆ ਭਾਈ। ਸਾਨੂੰ ਗੀਤ ਨੂੰ ਵਧੀਆ ਐਨ ਦੇਖਿਆ ਕਰੋ, ਗਾਹਾਂ ਦੀ ਗਾਹਾਂ ਤੋਰਿਆ ਕਰੋ ਭਾਈ। ਤੁਹਾਡਾ ਸਾਨੂੰ ਵੀ ਬਹੁਤ ਪਿਆਰ ਆਉਂਦਾ ਜਿਹੜੇ ਤੁਸੀਂ ਗਾਹਾਂ ਦੇਖਦੇ ਹੋ ਆਪਦਾ। ਵਧੀਆ ਭਾਈ, ਦੇਖਿਆ ਕਰੋ। ਜਿਉਂਦੇ ਵਸਦੇ ਰਹੋ ਭਾਈ, ਸਾਨੂੰ ਵੀ ਤੁਹਾਡਾ ਬਹੁਤ ਪਿਆਰ ਆਉਂਦਾ ਜਦ ਸਾਡੇ ਗੀਤ ਦੇਖਦੇ ਹੋ। ਆਪਦਾ ਗਾਹਾਂ ਦੀ ਗਾਹਾਂ ਕਰਿਆ ਕਰੋ ਭਾਈ, ਵਧੀਆ ਸਾਨੂੰ ਦੇਖਿਆ ਕਰੋ ਗੀਤ ਸਾਡੇ, ਬਹੁਤ ਪਿਆਰ ਆ ਭਾਈ ਤੁਹਾਡਾ ਵੀ ਸਾਨੂੰ।